Akali Dal ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਤਰਨਤਾਰਨ ਤੋਂ ਪਾਰਟੀ ਦੇ ਆਗੂ ਅਤੇ ਵਰਕਰਾਂ ਨੂੰ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਣ ਤੇ ਪਾਰਟੀ ਵੱਲੋਂ ਤਰਨਤਾਰਨ ਦਾਣਾ ਮੰਡੀ ਵਿਖੇ ਵੱਡਾ ਧਰਨਾ ਲਾਇਆ ਗਿਆ। ਉੱਥੇ ਹੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਤੇ ਸੀਨੀਅਰ ਆਗੂਆਂ ਵੱਲੋਂ ਚੋਣ ਅਬਜ਼ਰਵਰ ਨੂੰ ਮਿਲ ਕੇ ਲਿਖਤੀ ਸ਼ਿਕਾਇਤ ਵੀ ਕੀਤੀ ਗਈ। ਇਸ ਮੌਕੇ ਬਾਦਲ ਨੇ ਕੀ ਕੁਝ ਕਿਹਾ, ਉਹ ਸੁਣ ਲੈਂਦੇ ਹਾਂ।
ਮੈਂ ਤਰਨਤਾਰਨ ਜੋ ਇਲੈਕਸ਼ਨ ਅਬਜ਼ਰਵਰ ਹੈ, ਉਹਨਾਂ ਦੇ ਦਫ਼ਤਰ ਦੇ ਸਾਹਮਣੇ ਖੜਾ। ਮੈਂ ਅਬਜ਼ਰਵਰ ਨੂੰ ਹੁਣੀ ਮਿਲ ਕੇ, ਅਬਜ਼ਰਵਰ ਮੈਡਮ ਨੂੰ ਮਿਲ ਕੇ ਆਇਆ, ਉਹਨੂੰ ਦੱਸਣ ਵਾਸਤੇ ਕਿ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਇੰਨੀ ਨੀਚੇ ਲੈਵਲ ਤੇ ਚਲੇ ਗਈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ, ਦਿਖ ਗਿਆ ਕਿ ਅਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆਪ ਝਾੜੂ ਵਾਲੇ ਹਾਰ ਗਏ। ਸਾਡੇ ਜਿੰਨੇ ਮੇਨ ਵਰਕਰ ਹੈ, ਅੱਜ ਸਵੇਰੇ ਸਦਿਆਂ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰ ਲਿਆ। ਅਰੈਸਟ ਵੀ ਕੀ ਕੀਤਾ, ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਤੋਂ ਐਮਸੀ, ਉਹਨੂੰ ਬਟਾਲਾ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਆ ਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ। ਇੱਕ ਸਾਡਾ ਅਜਮੇਰ ਸਿੰਘ ਕਾਕਾ ਛਾਪਾ ਹੈ, ਅੰਮ੍ਰਿਤਸਰ ਪੁਲਿਸ ਲੈ ਗਈ, ਉਹ ਸਰਪੰਚ ਹੈ। ਸਾਡਾ ਬਲਵਿੰਦਰ ਸਿੰਘ ਭਿੰਡਾ ਹੈ, ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਇੰਚਾਰਜ ਹੈ, ਉਹਨੂੰ ਤਰਨਤਾਰਨ ਪੁਲਿਸ ਲੈ ਗਈ। ਵਰਿੰਦਰ ਸਿੰਘ ਸੋਨੂ ਬਰਾੜ ਹੈ, ਉਹਨੂੰ ਮੋਗਾ ਪੁਲਿਸ ਨੂੰ ਫੜਾਤਾ। ਇੱਕ ਸਾਡਾ ਹੋਰ ਹੈ ਰਘੂ ਹੋਰੀ, ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ। ਇਹਨਾਂ ਨੇ ਕੀ ਕੀਤਾ, ਐਸਐਸਪੀ ਜੋ ਮੈਡਮ ਹੈ, ਇਹਨੇ ਮੈਨੂੰ ਲੱਗਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ। ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸ਼ਾਇਦ ਮੋਹਾਲੀ ਜਾਂ ਕਿਤੇ ਪੋਸਟਿੰਗ ਮਿਲ ਜੂ। ਮੈਡਮ, ਕਾਨੂੰਨ ਜੋ ਤੋੜੀ ਜਾਂਦੇ ਹੋ ਤੁਸੀਂ, ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ, ਭਾਵੇਂ ਸਾਲ ਲੱਗ ਜੇ, ਭਾਵੇਂ 2 ਸਾਲ ਲੱਗ ਜੇ। ਐਡਾ ਵੱਡਾ ਧੱਕਾ ਅੱਜ ਤੱਕ ਨਹੀਂ ਦੇਖਿਆ, ਜਿਹੜਾ ਇੰਨੇ ਥੱਲੇ ਲੱਗੇ ਅਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਉਹਨਾਂ ਨੇ ਝੂਠੇ ਕੇਸ ਚੱਕ ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਹੇ ਹੈ। ਕਲਿਆਣੀ, ਮੰਡੀ ਬੋਰਡ, ਫੂਡ ਸਪਲਾਈ, ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤਰਨਤਾਰਨ ਹਲਕੇ 'ਚ, ਜਿਹੜੇ ਅਕਾਲੀ ਦਲ ਨੂੰ ਹੱਕ 'ਚ ਕਰਦੇ ਆ ਜਾਂ ਜਿਹੜੇ ਝਾੜੂ ਦੇ ਉਲਟ ਹੈ, ਸਾਰੇ ਵਪਾਰੀਆਂ ਦੇ ਸੈਂਪਲ ਲੈ ਗਏ ਆ, ਸਾਰਿਆਂ ਨੂੰ ਧਮਕੀਆਂ ਦੇਤੀਆਂ। ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ, ਮੈਂ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ ਹੈ, ਜੋ ਤੁਸੀਂ ਕਾਨੂੰਨ ਤੋੜ ਰਹੇ ਆ, ਸਾਰਾ ਸਾਡੇ ਕੋਲੇ ਨੋਟ ਹੈ, ਅਸੀਂ ਸਾਰਾ ਕੁਝ ਡਿਟੇਲ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਿਆ। ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ, ਹੁਣ ਜ਼ੋਰ ਲਾ ਲਓ ਜਿੰਨਾ ਮਰਜ਼ੀ ਲਾਓ।
ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਸ਼ਨ ਵੱਲੋਂ ਮੁੱਖ ਚੋਣ ਅਫਸਰ ਪੰਜਾਬ ਨਾਲ ਮੁਲਾਕਾਤ ਕੀਤੀ ਗਈ। ਇਸ ਦੌਰਾਨ ਉਹਨਾਂ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਾਏ ਨੇ।
ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖ ਰਹੀ ਹੈ ਤੇ ਸਰਕਾਰ ਬੁਖਲਾ ਚੁੱਕੀ ਹੈ।
ਜਿਹੜੀ ਸਰਕਾਰੀ ਮਸ਼ੀਨਰੀ ਹੈ, ਉਹਦਾ ਦੱਬ ਕੇ ਉੱਥੇ ਦੁਰਉਪਯੋਗ ਹੋ ਰਿਹਾ ਔਰ ਇਸ ਤਰੀਕੇ ਲੱਗ ਰਿਹਾ ਕਿ ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ ਆਪਣੀ ਵਰਕਰ ਮਿਲਣੀ ਦੇ ਵਿੱਚ ਕਿ ਸਾਮ ਦਾਮ ਦੰਡ ਭੇਦ ਸਭ ਲਾਵਾਂਗੇ ਤੇ ਚੋਣਾਂ ਜਿੱਤਾਂਗੇ, ਤੇ ਉੱਥੇ ਤਾਂ ਐਸਐਸਪੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਤਾਂ ਕੀ ਚੋਣ ਲੜਨੀ ਸੀ। ਇਹ ਲੱਗ ਰਿਹਾ ਕਿ ਜਿਹੜੇ ਰਵਜੋਤ ਕੌਰ ਗਰੇਵਾਲ ਨੇ ਐਸਐਸਪੀ ਤਰਨਤਾਰਨ ਦੇ, ਉਹ ਆਮ ਆਦਮੀ ਪਾਰਟੀ ਵੱਲੋਂ ਉੱਥੇ ਜਿਹੜੀ ਚੋਣ ਹੈ ਉਹ ਲੜ ਰਹੇ ਨੇ। ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਦੇ ਵਿਰੁੱਧ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਕੱਲ ਵੀ ਇੱਕ ਕੰਪਲੇਂਟ ਅਸੀਂ ਚੀਫ ਇਲੈਕਟੋਰਲ ਪੰਜਾਬ ਨੂੰ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਭੇਜੀ ਸੀ ਕਿ ਕਿਸ ਤਰੀਕੇ ਪ੍ਰਾਈਵੇਟ ਗੱਡੀ ਦੇ ਵਿੱਚ ਫੇਕ ਨੰਬਰ ਪਲੇਟਾਂ ਲਾ ਕੇ ਉੱਥੇ ਜਿਹੜੇ ਕੈਂਡੀਡੇਟ ਹੈ ਸ਼੍ਰੋਮਣੀ ਅਕਾਲੀ ਦਲ ਦੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਤੇ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਰੈਕੀ ਕੀਤੀ ਜਾ ਰਹੀ ਹੈ। ਜਦੋਂ ਲੋਕਲ ਸੰਗਤ ਨੇ ਉਹ ਗੱਡੀ ਰੋਕੀ, ਜਿਹੜੇ ਦੋ ਬੰਦੇ ਰੈਕੀ ਕਰ ਰਹੇ ਸੀ ਉਹ ਬਾਹਰ ਨਿਕਲੇ, ਉਹ ਕਹਿੰਦੇ ਜੀ ਅਸੀਂ ਤਾਂ ਪੁਲਿਸ ਮੁਲਾਜ਼ਮ ਆ, ਸਾਨੂੰ ਤਾਂ ਜਿਹੜੇ ਐਸਪੀ ਹੈ ਰਿਪੂ ਦਮਨ ਸਿੰਘ ਉਹਨਾਂ ਨੇ ਤੇ ਜਿਹੜਾ ਸੀਆਈਏ ਦਾ ਇੰਚਾਰਜ ਹੈ ਪ੍ਰਭਜੀਤ ਸਿੰਘ ਉਹਨੇ ਭੇਜਿਆ। ਕੋਈ ਲਿਖਤ ਆਰਡਰ ਨਹੀਂ ਸੀ ਔਰ ਗੱਡੀ ਦੀਆਂ ਨੰਬਰ ਪਲੇਟ ਦੀਆਂ ਫੋਟੋਆਂ ਤੇ ਜਿਹੜੀ ਮੌਕੇ ਤੇ ਸੰਗਤ ਨੇ ਵੀਡੀਓ ਬਣਾਈ ਹੈ ਉਹ ਵੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਹੈ ਕਿ ਨੰਬਰ ਪਲੇਟ ਤੱਕ ਜਾਲੀ ਲਾ ਕੇ ਅਗਰ ਪੁਲਿਸ ਉੱਥੇ ਕੈਂਡੀਡੇਟ ਦੀ ਤੇ ਉਹਦੀ ਬੇਟੀ ਦੀ ਰੇਕੀ ਕਰ ਰਹੀ ਹੈ ਤਾਂ ਕੀ ਇਸ ਤਰੀਕੇ ਫ੍ਰੀ ਤੇ ਫੇਅਰ ਇਲੈਕਸ਼ਨ ਤਰਨਤਾਰਨ ਦੇ ਵਿੱਚ ਹੋਏਗਾ? ਔਰ ਦੂਸਰਾ, ਅੱਜ ਸਵੇਰ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਚਾਹੇ ਲੀਡਰ ਹੋਣ, ਕਾਉਂਸਲਰ, ਸਰਪੰਚ, ਉਹਨਾਂ ਦੇ ਘਰੇ ਵੱਖੋ ਵੱਖ ਜ਼ਿਲ੍ਹਿਆਂ ਚੋਂ ਪੁਲਿਸ ਜਾ ਰਹੀ ਹੈ ਤੇ ਉਹਨਾਂ ਨੂੰ ਕਿਸੇ ਨੂੰ ਕਹਿੰਦੇ ਜੀ ਇਹਨੂੰ ਫਲਾਣੇ ਕੇਸ 'ਚ ਨੋਮੀਨੇਟ ਕਰ ਲਿਆ।